Hello students, Poonam here. ਬੱਚਿਓ, ਅੱਜ ਅਸੀਂ ਪੰਜਾਬੀ ਵਿਰਸਾ ਭਾਗ ਛੇ ਦਾ ਪਾਠ ਸਤਾਰਾਂ ਬਾਬਾ ਫਰੀਦ ਜੀ ਪੜ੍ਹਨ ਜਾ ਰਹੇ ਹਾਂ। ਇਸ ਪਾਠ ਵਿੱਚ ਬਾਬਾ ਫਰੀਦ ਜੀ ਦੇ ਜੀਵਨ ਬਾਰੇ ਚਰਚਾ ਕੀਤੀ ਗਈ ਹੈ। ਇਸ ਪਾਠ ਦਾ ਉਦੇਸ਼ ਬਾਬਾ ਫਰੀਦ ਜੀ ਦੇ ਜੀਵਨ, ਗੱਦੀ, ਰਚਨਾਵਾਂ ਅਤੇ ਸਿੱਖਿਆ ਬਾਰੇ ਜਾਣਕਾਰੀ ਹਾਸਿਲ ਕਰਨਾ ਹੈ। ਸਭ ਨਾਲ ਪਿਆਰ ਕਰੋ, ਸਭ ਦਾ ਭਲਾ ਮੰਗੋ, ਜੇਕਰ ਕੋਈ ਤੁਹਾਡਾ ਬੁਰਾ ਕਰੇ ਤਾਂ ਉਸ ਦਾ ਵੀ ਭਲਾ ਮੰਗੋ। ਇਹ ਉਪਦੇਸ਼ ਦੇਣ ਵਾਲੇ ਸ਼ੇਖ ਫਰੀਦ ਜੀ ਮਹਾਨ ਸੂਫੀ ਸੰਤ ਹੋਏ ਹਨ। ਉਹਨਾਂ ਨੇ ਆਪਣਾ ਸਾਰਾ ਜੀਵਨ ਤਪ ਤਿਆਗ ਵਿੱਚ ਬਤੀਤ ਕੀਤਾ। ਬੱਚਿਓ, ਬਾਬਾ ਸ਼ੇਖ ਫਰੀਦ ਜੀ ਦਾ ਜਨਮ ਗਿਆਰਾਂ ਸੌ ਤਿਹੱਤਰ ਈਸਵੀ ਵਿੱਚ ਮੁਲਤਾਨ ਦੇ ਇੱਕ ਪਿੰਡ ਕੋਠੀਵਾਲ ਵਿੱਚ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਮ ਸ਼ੇਖ ਜਮਾਲੁਦੀਨ ਤੇ ਮਾਤਾ ਜੀ ਦਾ ਨਾਮ ਕਰਸੂਮ ਸੀ। ਸ਼ੇਖ ਫਰੀਦ ਜੀ ਦਾ ਜੀਵਨ ਬੜਾ ਸਰਲ ਤੇ ਗਰੀਬੀ ਵਾਲਾ ਸੀ। ਬਾਬਾ ਫਰੀਦ ਜੀ ਦੇ ਚਾਰ ਵਿਆਹ ਹੋਏ। ਬਾਬਾ ਜੀ ਦੀ ਇੱਕ ਪਤਨੀ ਕੁਲਸੂਮ, ਇੱਕ ਪਤਨੀ ਦਿੱਲੀ ਦੇ ਬਾਦਸ਼ਾਹ ਸੁਲਤਾਨ ਨਮੀਰੁਦੀਨ ਮਹਿਮੂਦ ਦੀ ਪੁੱਤਰੀ ਹਜ਼ੂਰਬਾ ਸੀ। ਦੋ ਪਤਨੀਆਂ ਦੇ ਨਾਂ ਮਾਹਿਰ ਤੇ ਸ਼ਕਰਾ ਸਨ। ਇਹਨਾਂ ਵਿੱਚੋਂ ਹਜ਼ੂਰਬਾ ਨੇ ਪੰਜ ਲੜਕੀਆਂ ਤੇ ਤਿੰਨ ਲੜਕੀਆਂ ਨੂੰ ਜਨਮ ਦਿੱਤਾ। ਬਾਬਾ ਜੀ ਦੇ ਪੁੱਤਰ ਖੇਤੀਬਾੜੀ ਦਾ ਧੰਦਾ ਕਰਦੇ ਸਨ। ਇੱਕ ਪੁੱਤਰ ਸਰਕਾਰੀ ਨੌਕਰੀ ਕਰਦਾ ਸੀ। ਦੂਜਾ ਪੁੱਤਰ ਇਸ ਉਮੀਦ ਵਿੱਚ ਸੀ ਕਿ ਆਪ ਜੀ ਦੀ ਗੱਦੀ ਖਾਨਦਾਨੀ ਤੌਰ ਤੇ ਉਹਨਾਂ ਨੂੰ ਮਿਲ ਜਾਵੇਗੀ। ਬਾਬਾ ਜੀ ਨੇ ਅੰਤਿਮ ਸਮੇਂ ਨਿਜ਼ਾਮਉੱਦੀਨ ਔਲੀਆ ਨੂੰ ਗੱਦੀ ਸੌਂਪੀ। ਜਦੋਂ ਬਾਬਾ ਫਰੀਦ ਜੀ ਆਪਣੇ ਮਾਤਾ ਪਿਤਾ ਤੇ ਆਪਣੇ ਉਸਤਾਦ ਸੈਯਦ ਨਜ਼ੀਰ ਅਹਿਮਦ ਨਾਲ ਹਜ ਮਤਲਬ ਤੀਰਥ ਕਰਨ ਲਈ ਮੱਕੇ ਗਏ ਤਾਂ ਉਸ ਸਮੇਂ ਬਾਬਾ ਜੀ ਨੇ ਹਜ਼ਰਤ ਅਬਦੁਲ ਕਾਦਰ ਜਿਲਾਨੀ ਦੇ ਦਰਸ਼ਨ ਕੀਤੇ ਤੇ ਉਹਨਾਂ ਨੇ ਬਾਬਾ ਫਰੀਦ ਜੀ ਨੂੰ ਆਸ਼ੀਰਵਾਦ ਦਿੱਤਾ। ਮੱਕੇ ਤੋਂ ਆਉਂਦੇ ਸਮੇਂ ਉਹਨਾਂ ਦੇ ਮਾਤਾ ਪਿਤਾ ਜੀ ਨੇ ਉਹਨਾਂ ਨੂੰ ਸੂਫੀ ਖਵਾਜਾ ਗਰੀਬ ਨਿਵਾਜ਼ ਦੇ ਦਰਸ਼ਨ ਕਰਨ ਵਾਸਤੇ ਭੇਜਿਆ। ਉਸ ਸਮੇਂ ਬਾਬਾ ਜੀ ਦੀ ਉਮਰ ਸੋਲਾਂ ਸਾਲ ਦੀ ਸੀ। ਹੁਣ ਆਪਾਂ ਕਰਨੇ ਆ ਮੌਖਿਕ ਪ੍ਰਸ਼ਨ ਇਸ ਪੇਜ ਵਾਲੇ। ਬਾਬਾ ਸ਼ੇਖ ਫਰੀਦ ਜੀ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਗਿਆਰਾਂ ਸੌ ਤਿਹੱਤਰ, ਯੈਲੋ ਕਲਰ ਨਾਲ ਹਾਈਲਾਈਟ ਕੀਤਾ ਹੈ, ਮੁਲਤਾਨ ਦੇ ਇੱਕ ਪਿੰਡ ਕੋਠੀਵਾਲ ਵਿੱਚ। ਬਾਬਾ ਫਰੀਦ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਸ਼ੇਖ ਜਮਾਲੂਦੀਨ ਜਮਾਲੂਦੀਨ ਤੇ ਮਾਤਾ ਜੀ ਦਾ ਨਾਮ ਕੀ ਸੀ? ਕਰਸੂਮ। ਮਾਤਾ ਜੀ ਦਾ ਨਾਮ ਕੀ ਸੀ? ਕਰਸੂਮ। ਬਾਬਾ ਫਰੀਦ ਜੀ ਦੇ ਪੁੱਤਰ ਕੀ ਕੰਮ ਕਰਦੇ ਸਨ? ਖੇਤੀਬਾੜੀ ਦਾ ਧੰਦਾ ਕੀ ਹੁੰਦਾ ਹੈ? ਕੰਮ। ਖੇਤੀਬਾੜੀ ਦਾ ਕੰਮ ਕਰਦੇ ਸਨ। ਅੰਤਿਮ ਸਮੇਂ ਬਾਬਾ ਫਰੀਦ ਜੀ ਨੇ ਗੱਦੀ ਕਿਸ ਨੂੰ ਦਿੱਤੀ?
ਨਿਜ਼ਾਮਉਦੀਨ ਔਲੀਆ ਨੂੰ। ਸਪੈਲਿੰਗ ਧਿਆਨ ਨਾਲ ਦੇਖ ਲਓ, ਨਿਜ਼ਾਮਉਦੀਨ ਔਲੀਆ ਨੂੰ। ਹੁਣ ਆਪਾਂ ਨੈਕਸਟ ਪੇਜ ਦੇ ਉੱਪਰ ਪੜਾਂਗੇ ਔਰ ਉਹਦੇ ਔਰਲ ਕੁਐਸਚਨ ਦਾ ਵੀ ਧਿਆਨ ਰੱਖਣਾ ਹੈ। ਦਿੱਲੀ ਵਿੱਚ ਰਹਿੰਦੇ ਸਮੇਂ ਬਾਬਾ ਜੀ ਸੂਫੀ ਫਕੀਰ ਖਵਾਜਾ ਕੁਤਬੁਦੀਨ ਬਖਤਿਆਰ ਕਾਕੀ ਦੇ ਕੋਲ ਗਏ ਤੇ ਉਹਨਾਂ ਦੇ ਸੇਵਕ ਬਣ ਗਏ। ਬਾਬਾ ਜੀ ਦੀ ਤਪੱਸਿਆ, ਸਾਧਨਾ, ਪਵਿੱਤਰ ਜ਼ਿੰਦਗੀ, ਸਾਦੀ ਰਹਿਣੀ ਬਹਿਣੀ ਨੂੰ ਦੇਖ ਕੇ ਕੁਤਬੁਦੀਨ ਬਹੁਤ ਪ੍ਰਸੰਨ ਹੋਏ। ਬਾਰਾਂ ਸੌ ਪੈਂਤੀ ਈਸਵੀ ਵਿੱਚ ਕੁਤਬੁ ਕੁਤਬੁਦੀਨ ਜੀ ਨੇ ਆਪਣੀ ਗੱਦੀ ਬਾਬਾ ਫਰੀਦ ਜੀ ਨੂੰ ਸੌਂਪ ਦਿੱਤੀ। ਬਾਬਾ ਫਰੀਦ ਜੀ ਨੇ ਦਿੱਲੀ ਵਿੱਚ ਅਤੇ ਫਿਰ ਹਾਂਸੀ ਹਿਸਾਰ ਵਿੱਚ ਤਪੱਸਿਆ ਕੀਤੀ। ਇਸ ਪਿੱਛੋਂ ਬਾਬਾ ਜੀ ਪਾਕਪਟਨ ਵਿਖੇ ਆ ਕੇ ਰਹਿਣ ਲੱਗ ਪਏ। ਬਾਬਾ ਫਰੀਦ ਜੀ ਨੇ ਅਰਬੀ, ਫਾਰਸੀ ਤੇ ਪੰਜਾਬੀ ਭਾਸ਼ਾ ਵਿੱਚ ਸਾਹਿਤ ਦੀ ਰਚਨਾ ਕੀਤੀ। ਭਾਸ਼ਾਵਾਂ ਵੀ ਯਾਦ ਰੱਖਣੀਆਂ ਨੇ। ਬਾਬਾ ਜੀ ਨੇ ਅਰਬੀ ਬਾਬਾ ਜੀ ਅਰਬੀ, ਫਾਰਸੀ ਭਾਸ਼ਾਵਾਂ ਦੇ ਬਹੁਤ ਵੱਡੇ ਵਿਦਵਾਨ ਸਨ। ਬਾਬਾ ਜੀ ਦੇ ਸ਼ਬਦ ਰਾਗ ਆਸਾ ਤੇ ਰਾਗ ਸੂਹੀ ਵਿੱਚ ਲਲਿਤ ਦੇ ਵਿੱਚ ਮਿਲਦੇ ਹਨ। ਬਾਬਾ ਫਰੀਦ ਜੀ ਨੇ ਇੱਕ ਸੌ ਬਾਰਾਂ ਸ਼ਲੋਕ ਬਾਬਾ ਫਰੀਦ ਜੀ ਦੇ ਇੱਕ ਸੌ ਬਾਰਾਂ ਸ਼ਲੋਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ। ਆਪਣੀ ਰਚਨਾ ਵਿੱਚ ਬਾਬਾ ਫਰੀਦ ਜੀ ਮਿੱਠਾ ਬੋਲਣ ਅਤੇ ਨਿਮਰਤਾ ਧਾਰਨ ਕਰਨ ਦੀ ਪ੍ਰੇਰਨਾ ਦਿੰਦੇ ਹਨ। ਬਾਬਾ ਜੀ ਕਹਿੰਦੇ ਹਨ ਕਿ ਪਖੰਡ ਨਾਲ ਭਰਪੂਰ ਜੀਵਨ ਬਤੀਤ ਨਹੀਂ ਕਰਨਾ ਚਾਹੀਦਾ, ਸਗੋਂ ਪਵਿੱਤਰ ਤੇ ਸਾਦਾ ਜੀਵਨ ਬਤੀਤ ਕਰਨਾ ਚਾਹੀਦਾ ਹੈ। ਉਹਨਾਂ ਨੇ ਲਿਖਿਆ ਹੈ, ਫਰੀਦਾ ਕੰਨ ਮੁਸਲਾ ਸੂਫ ਗਲ ਦਿਲ ਕਾਤੀ ਗੁੜਵਾਤ, ਬਾਹਰ ਦਿਸੇ ਚਾਨਣਾ ਦਿਲ ਅੰਧਿਆਰੀ ਰਾਤ। ਇਸ ਚੀਜ਼ ਦਾ ਕੀ ਮਤਲਬ ਹੈ? ਦੇਖੋ, ਫਰੀਦਾ ਕੰਨ, ਕੰਨ ਮੋਢੇ ਦੇ ਕੋਲ ਜਿਹੜਾ ਪੋਰਸ਼ਨ ਆ ਜਾਂਦਾ, ਉਹਨੂੰ ਆਪਾਂ ਕੰਨ ਉਹਨਾਂ ਨੇ ਕਹਿ ਕੇ ਬੁਲਾ ਲਿਆ ਕਿ ਮੋਢੇ ਉੱਤੇ। ਮੁਸਲਾ ਕੀ ਹੈ? ਫੂੜੀ ਜਿਹਨੂੰ ਆਪਾਂ ਕਹਿੰਦੇ, ਜਿਹਦੇ ਉੱਤੇ ਬਹਿ ਕੇ ਉਹਨਾਂ ਨੇ ਪਾਠ ਕਰਨਾ ਹੁੰਦਾ ਜਾਂ ਕੋਈ ਜੋ ਵੀ ਆਪਣਾ ਜਾਪ ਕਰਦੇ ਨੇ। ਸੂਫੀ ਮਤਲਬ ਕਾਲੀ, ਸੂਫ ਕੀ ਹੈ? ਕਾਲੀ ਖਫਨੀ। ਗਲ ਮਤਲਬ ਗਲ ਵਿੱਚ, ਦਿਲ ਮਤਲਬ ਦਿਲ ਵਿੱਚ, ਕਾਤੀ ਕੈਂਚੀ, ਗੁੜ ਮਿੱਠਾ, ਵਾਤ ਗੱਲਾਂ। ਠੀਕ ਹੈ। ਬਾਹਰ ਦਿਸੇ ਚਾਨਣਾ, ਬਾਹਰੋਂ ਦਿਖਾਈ ਦੇਣਾ, ਚਾਨਣਾ ਮਤਲਬ ਚੰਗੇ ਲੱਗਣਾ ਜਾਂ ਰੋਸ਼ਨੀ, ਦਿਲ ਅੰਧਿਆਰੀ ਰਾਤ, ਅੰਦਰ ਕੀ ਹੈ? ਹਨੇਰਾ। ਇਹਦੇ ਵਿੱਚ ਇਹਦਾ ਮਤਲਬ ਕੀ ਹੈ ਪੂਰਾ ਮੈਂ ਤੁਹਾਨੂੰ ਐਕਸਪਲੇਨ ਕਰੂੰਗੀ। ਹੇ ਫਰੀਦ, ਤੇਰੇ ਮੋਢੇ ਉੱਤੇ ਮੁਸੱਲਾ ਹੈ, ਤੂੰ ਤੂੰ ਗਲ ਵਿੱਚ ਕਾਲੀ ਖਫਨੀ ਪਾਈ ਹੋਈ ਹੈ, ਤੇਰੇ ਮੂੰਹ ਵਿੱਚ ਗੁੜ ਹੈ ਪਰ ਦਿਲ ਵਿੱਚ ਕੈਂਚੀ ਹੈ। ਭਾਵ ਬਾਹਰ ਲੋਕਾਂ ਨੂੰ ਵਿਖਾਉਣ ਲਈ ਫਕੀਰੀ ਵੇਸ ਹੈ, ਮੂੰਹੋਂ ਵੀ ਲੋਕਾਂ ਨਾਲ ਮਿੱਠਾ ਬੋਲਦਾ ਹੈ ਪਰ ਦਿਲੋਂ ਖੋਟਾ ਹੈ। ਸੋ ਹੇ ਫਰੀਦ, ਤੇਰੇ ਮੋਢੇ ਤੇ ਨਮਾਜ਼ ਪੜ੍ਹਨ ਵਾਲੀ ਫੂੜੀ ਹੈ ਅਤੇ ਤੇਰੀ ਦੇਹ ਤੇ ਸੂਫੀਆਂ ਵਾਲੀ ਪੁਸ਼ਾਕ ਹੈ। ਬਾਹਰ ਤਾਂ ਚਾਨਣ ਦਿਸ ਰਿਹਾ ਹੈ ਪਰ ਦਿਲ ਵਿੱਚ ਹਨੇਰੀ ਰਾਤ ਹੈ। ਤੂੰ ਮਿੱਠਾ ਬੋਲਦਾ ਹੈ ਪਰੰਤੂ ਤੇਰੇ ਦਿਲ ਅੰਦਰ ਛੁਰੀ ਹੈ। ਮਤਲਬ ਬਾਹਰੋਂ ਚੰਗਾ ਦਿਖਣਾ ਤੇ ਅੰਦਰੋਂ ਬਾਹਰੋਂ ਤਾਂ ਸੂਫੀਆਂ ਵਾਲੀ ਪੁਸ਼ਾਕ ਪਾਣੀ ਤੇ ਦਿਲ ਵਿੱਚ ਖੋਟ ਰੱਖਣੀ। ਬਾਬਾ ਫਰੀਦ ਜੀ ਅਨੁਸਾਰ ਪਰਮਾਤਮਾ ਇੱਕ ਹੈ, ਉਸ ਨੂੰ ਪਾਉਣ ਲਈ ਸਾਨੂੰ ਚੰਗੇ ਕਰਮ ਕਰਨੇ ਚਾਹੀਦੇ ਹਨ। ਬਾਬਾ ਜੀ ਨੇ ਵੱਧ ਤੋਂ ਵੱਧ ਤਪ ਕਰਨ ਲਈ ਕਿਹਾ ਹੈ। ਬਾਬਾ ਜੀ ਨੇ ਕਿਹਾ ਹੈ, ਸਾਨੂੰ ਦੂਜਿਆਂ ਦੇ ਔਗਣਾਂ ਨੂੰ ਲੱਭਣ ਤੋਂ ਪਹਿਲਾਂ ਆਪਣੇ ਔਗਣਾਂ ਨੂੰ ਦੇਖਣਾ ਚਾਹੀਦਾ ਹੈ। ਉਹਨਾਂ ਨੇ ਲਿਖਿਆ ਹੈ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਣ ਗਿਰਵਾਨ ਮਾਹੀ ਸਿਰ ਨੀਵਾਂ ਕਰ ਦੇਖ। ਸ਼ੇਖ ਫਰੀਦ ਜੀ ਕੀ ਕਹਿੰਦੇ ਨੇ ਕਿ ਜੇ ਤੂੰ ਸਮਝਦਾਰ ਹੈ, ਤੇਰੀ ਬੁੱਧੀ ਜਿਹੜੀ ਹੈ ਬਰੀਕ ਹੈ, ਤੈਨੂੰ ਅਕਲ ਹੈਗੀ ਹੈ, ਤਾਂ ਦੂਜਿਆਂ ਦੇ ਮੰਦੇ ਕਰਮਾਂ ਦੀ ਪੜਚੋਲ ਨਾ ਕਰ। ਆਪਣੇ ਗਿਰਵਾਨ, ਆਪਣੇ ਅੰਦਰ, ਆਪਣੀ ਬੁੱਕਲ ਦੇ ਵਿੱਚ ਝਾਤੀ, ਸਿਰ ਨੀਵਾਂ ਕਰ ਦੇ, ਆਪਣੇ ਅੰਦਰ ਝਾਤੀ ਮਾਰ ਕੇ ਦੇਖ ਤੇਰੇ ਵਿੱਚ ਕਿੰਨੇ ਕੁ ਗੁਣ ਨੇ। ਆਪਾਂ ਹਮੇਸ਼ਾ ਦੂਜਿਆਂ ਦੀ ਦੇ ਬਾਰੇ ਸੋਚਦੇ ਰਹਿੰਦੇ ਕਿ ਉਹਦੇ ਵਿੱਚ ਕਿਹੜੇ ਕਿਹੜੇ ਔਗਣ ਨੇ, ਤੇ ਜੇ ਆਪਾਂ ਆਪਣੀ ਇੰਟਰੋਸਪੈਕਸ਼ਨ ਕਰੀਏ ਤੇ ਆਪਾਂ ਨੂੰ ਪਤਾ ਲੱਗਦਾ ਹੈ ਕਿ ਆਪਣੇ ਵਿੱਚ ਵੀ ਕਿੰਨੇ ਔਗਣ ਨੇ। ਹੁਣ ਆਪਣਾ ਫਰਸਟ ਕੁਐਸਚਨ ਹੈ ਔਰਲ, ਮੱਕੇ ਤੋਂ ਆਉਂਦੇ ਸਮੇਂ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਕਿੱਥੇ ਭੇਜਿਆ? ਇਹ ਆਪਣੇ ਪਿਛਲੇ ਪੇਜ ਦੇ ਉੱਪਰ ਦਾ ਆਨਸਰ ਸੀਗਾ। ਕਿੱਥੇ ਭੇਜਿਆ ਸੀ? ਮੱਕੇ ਤੋਂ ਆਉਂਦੇ ਸਮੇਂ ਮਾਤਾ ਪਿਤਾ ਜੀ ਨੇ ਉਹਨਾਂ ਨੂੰ ਸੂਫੀ ਖਵਾਜਾ ਗਰੀਬ ਨਿਵਾਜ਼ ਦੇ ਸੂਫੀ ਖਵਾਜਾ ਗਰੀਬ ਨਿਵਾਜ਼ ਦੇ ਦਰਸ਼ਨ ਕਰਨ ਵਾਸਤੇ ਭੇਜਿਆ ਸੀ। ਹੁਣ ਆਪਣਾ ਸੈਕਿੰਡ ਕੁਐਸਚਨ ਆ ਗਿਆ, ਬਾਬਾ ਫਰੀਦ ਜੀ ਅਤੇ ਬਾਬਾ ਫਰੀਦ ਜੀ ਨੂੰ ਕਿਸ ਨੇ ਅਤੇ ਕਦੋਂ ਆਪਣੀ ਗੱਦੀ ਸੌਂਪੀ? ਬਾਰਾਂ ਸੌ ਪੈਂਤੀ ਈਸਵੀ ਵਿੱਚ ਕੁਤਬੁੱਦੀਨ ਜੀ ਨੇ ਆਪਣੀ ਗੱਦੀ ਬਾਬਾ ਫਰੀਦ ਜੀ ਨੂੰ ਸੌਂਪ ਦਿੱਤੀ। ਇਹਦਾ ਆਨਸਰ ਵੀ ਤੁਹਾਨੂੰ ਮਿਲ ਗਿਆ। ਹੁਣ ਨੈਕਸਟ ਕੁਐਸਚਨ ਹੈ, ਬਾਬਾ ਫਰੀਦ ਜੀ ਨੇ ਕਿਹੜੀਆਂ-ਕਿਹੜੀਆਂ ਭਾਸ਼ਾਵਾਂ ਵਿੱਚ ਸਾਹਿਤ ਦੀ ਰਚਨਾ ਕੀਤੀ? ਤੇ ਇੱਥੇ ਆਪਾਂ ਪੜ੍ਹਿਆ ਸੀ ਅਰਬੀ, ਫਾਰਸੀ ਤੇ ਪੰਜਾਬੀ, ਤਿੰਨ ਭਾਸ਼ਾਵਾਂ ਵਿੱਚ, ਅਰਬੀ, ਫਾਰਸੀ ਤੇ ਪੰਜਾਬੀ। ਹੁਣ ਆਪਾਂ ਨੈਕਸਟ ਪੇਜ ਦੇ ਉੱਪਰ ਆਪਣਾ ਜੋ ਵੀ ਹੈ ਉਹਨੂੰ ਪੜਾਂਗੇ। ਇੱਕ ਵਾਰ ਦੀ ਗੱਲ ਹੈ ਕਿ ਕੋਈ ਪਿਆਰਾ ਉਹਨਾਂ ਦੇ ਕੋਲ ਕੈਂਚੀ ਲੈ ਕੇ ਆਇਆ ਤੇ ਕਹਿਣ ਲੱਗਾ ਕਿ ਬਾਬਾ ਜੀ, ਕੈਂਚੀ ਬਹੁਤ ਸੋਹਣੀ ਹੈ ਤੇ ਤੇਜ਼ ਕੱਟਦੀ ਹੈ, ਇਹ ਮਜ਼ਬੂਤ ਲੋਹੇ ਦੀ ਬਣੀ ਹੋਈ ਹੈ, ਮੈਂ ਤੁਹਾਨੂੰ ਭੇਟ ਕਰਨੀ ਹੈ। ਬਾਬਾ ਜੀ ਨੇ ਉਸ ਨੂੰ ਕੈਂਚੀ ਨੂੰ ਫੜ ਲਿਆ ਤੇ ਗੌਰ ਨਾਲ ਵੇਖਿਆ ਤੇ ਕਹਿਣ ਲੱਗੇ, ਤੁਸੀਂ ਇਸ ਕੈਂਚੀ ਨੂੰ ਲੈ ਜਾਓ, ਭਾਵੇਂ ਸੋਹਣੀ ਹੈ ਪਰ ਇਸ ਦਾ ਕੰਮ ਚੰਗਾ ਨਹੀਂ, ਕਿਉਂਕਿ ਇਹ ਤੋੜਦੀ ਹੈ, ਕੱਟਦੀ ਹੈ। ਅਸੀਂ ਤਾਂ ਦੁਨੀਆ ਨੂੰ ਆਪਸ ਵਿੱਚ ਜੁੜਨ ਦਾ ਉਪਦੇਸ਼ ਦੇਣ ਆਏ ਹਾਂ, ਸਾਨੂੰ ਇੱਕ ਛੋਟੀ ਜਿਹੀ ਸੂਈ ਤੇ ਧਾਗਾ ਲਿਆ ਕੇ ਦੇ ਦਿਓ। ਸੂਈ ਜਿਹੜੀ ਛੋਟੀ ਹੈ ਪਰ ਉਸਦਾ ਕੰਮ ਵੱਡਾ ਹੈ, ਕਿਉਂਕਿ ਉਸਦਾ ਕੰਮ ਜੋੜਨਾ ਹੈ, ਤੋੜਨਾ ਜਾਂ ਵੱਖ ਕਰਨਾ ਨਹੀਂ। ਇਹ 'ਚ ਉਹਨਾਂ ਨੇ ਕੀ ਦੱਸਿਆ ਸਾਨੂੰ ਕਿ ਸਾਨੂੰ ਦੂਜਿਆਂ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਨਾ ਚਾਹੀਦਾ ਹੈ, ਤੋੜਨ ਦਾ ਕੰਮ ਨਹੀਂ ਕਰਨਾ ਚਾਹੀਦਾ, ਮਿਲ ਕੇ ਰਹਿਣਾ ਹੈ ਪਿਆਰ ਨਾਲ। ਬਾਬਾ ਜੀ ਕਰਾਮਤ ਵਿਖਾਉਣੀ ਪਸੰਦ ਨਹੀਂ ਕਰਦੇ। ਇੱਕ ਵਾਰ ਦੀ ਗੱਲ ਹੈ ਕਿ ਬਾਦਸ਼ਾਹ ਬਲਬਨ ਨੂੰ ਬਾਬਾ ਜੀ ਨੇ ਗਰੀਬ ਲੋੜਵੰਦ ਦੀ ਸਹਾਇਤਾ ਵਾਸਤੇ ਪੱਤਰ ਲਿਖਿਆ। ਜੇ ਤੂੰ ਗਰੀਬ ਵਿਅਕਤੀ ਦੀ ਸਹਾਇਤਾ ਕਰ ਦੇਵੇਂਗਾ ਤਾਂ ਇਹ ਕਹੀਂ ਕਿ ਇਹ ਦੇਣ ਵਾਲਾ ਪਰਮਾਤਮਾ ਹੈ, ਤੇ ਜੇ ਮਦਦ ਨਾ ਕਰ ਸਕੇ ਤਾਂ ਸਮਝ ਲਈਂ ਕਿ ਅਸੀਂ ਕੁਝ ਨਹੀਂ ਕਰ ਸਕਦੇ। ਇਸ ਤੋਂ ਸਾਬਿਤ ਹੁੰਦਾ ਹੈ ਕਿ ਬਾਬਾ ਜੀ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਸੀ। ਇੱਕ ਦਿਨ ਬਾਬਾ ਜੀ ਸ਼ੇਖ ਬਹਾਉਦੀਨ ਜੀ ਨਾਲ ਸੈਰ ਕਰਦੇ ਚਲੇ ਗਏ। ਰਸਤੇ ਵਿੱਚ ਗੱਲਾਂ ਗੱਲਾਂ ਵਿੱਚ ਵਿਚਾਰ ਹੋਇਆ ਕਿ ਮਹਾਨ ਕਰਾਮਾਤ ਹੈ ਕਿ ਮੁਲਾਕਾਤ। ਬਾਬਾ ਜੀ ਮੁਲਾਕਾਤ ਨੂੰ ਵੱਡਾ ਕਹਿੰਦੇ ਸਨ, ਪਰ ਸ਼ੇਖ ਬਹਾਉਦੀਨ ਕਰਾਮਾਤ ਨੂੰ। ਰਸਤੇ ਵਿੱਚ ਅਚਾਨਕ ਹੀ ਮੀਂਹ ਮੀਂਹ ਹਨੇਰੀ ਤੂਫਾਨ ਬਹੁਤ ਤੇਜ਼ੀ ਨਾਲ ਆ ਗਏ। ਸ਼ੇਖ ਬਾਬਾ ਫਰੀਦ ਜੀ ਨੇ ਬਹਾਉਦੀਨ ਨੂੰ ਕਰਾਮਾਤ ਵਿਖਾਉਣ ਲਈ ਕਿਹਾ, ਪਰ ਕਰਾਮਾਤ ਨਾਲ ਮੀਂਹ ਹਨੇਰੀ ਨਾ ਰੋਕ ਸਕੇ। ਅੰਤ ਵਿੱਚ ਉਹਨਾਂ ਨੇ ਗਰੀਬ ਵਿਅਕਤੀ ਕੋਲੋਂ ਸਹਾਰਾ ਲਿਆ। ਉਸਨੇ ਉਹਨਾਂ ਦੀ ਬਹੁਤ ਸੇਵਾ ਕੀਤੀ, ਜਿਸ ਨੂੰ ਦੇਖ ਕੇ ਬਹਾਉਦੀਨ ਕਹਿਣ ਲੱਗਾ, ਬਾਬਾ ਜੀ ਸੱਚਮੁੱਚ ਮੁਲਾਕਾਤ ਵੱਡੀ ਹੈ। ਬਾਬਾ ਫਰੀਦ ਜੀ ਨੂੰ ਬਹੁਤ ਹੀ ਪ੍ਰਸਿੱਧ ਬਾਬਾ ਫਰੀਦ ਜੀ ਬਹੁਤ ਹੀ ਪ੍ਰਸਿੱਧ ਸੂਫੀ ਸੰਤ ਸਨ। ਉਹਨਾਂ ਦਾ ਜੀਵਨ ਬਹੁਤ ਹੀ ਸਬਰ, ਸੰਤੋਖ ਤੇ ਗਰੀਬੀ ਵਾਲਾ ਸੀ। ਕੱਚਾ ਕੋਠਾ, ਜੁਆਰ ਦੀ ਰੋਟੀ, ਉਬਲੇ ਹੋਏ ਛੋਲੇ ਤੇ ਸਧਾਰਨ ਕੰਬਲੀ ਉਹਨਾਂ ਦਾ ਧਨ ਸੀ। ਬਾਬਾ ਜੀ ਦਾ ਸੁਭਾਅ ਬਹੁਤ ਮਿੱਠਾ ਸੀ। ਮਿੱਠਾ ਸੁਭਾਅ ਕਰਕੇ ਹੀ ਆਪ ਨੂੰ ਲੋਕ ਸ਼ੱਕਰਗੰਜ, ਸ਼ੱਕਰਗੰਜ ਸ਼ੱਕਰ ਹੋ ਜਾਂਦੀ ਨਾ, ਸ਼ੱਕਰਗੰਜ ਵੀ ਕਿਹਾ ਜਾਂਦਾ ਸੀ। ਬਾਬਾ ਜੀ ਹਰ ਧਰਮ ਦੇ ਲੋਕਾਂ ਨਾਲ ਪਿਆਰ ਕਰਦੇ ਸਨ, ਕਿਉਂਕਿ ਉਹ ਹਰ ਵਿਅਕਤੀ ਨੂੰ ਪਰਮਾਤਮਾ ਦੀ ਸੰਤਾਨ ਮੰਨਦੇ ਸਨ। ਬਾਬਾ ਜੀ ਸਾਦਾ ਜੀਵਨ ਬਤੀਤ ਕਰਦੇ ਸਨ ਤੇ ਬੁਰਾਈਆਂ ਤੋਂ ਦੂਰ ਰਹਿਣ ਦੀ ਸਿੱਖਿਆ ਦਿੰਦੇ ਸਨ। ਬਜ਼ੁਰਗ ਹੋਣ ਤੇ ਬਾਬਾ ਜੀ ਸੋਟੀ ਸਹਾਰੇ ਤੁਰਨ ਲੱਗੇ, ਪਰ ਅਚਾਨਕ ਇੱਕ ਦਿਨ ਉਹਨਾਂ ਦੀ ਉਹਨਾਂ ਨੇ ਸੋਟੀ ਨੂੰ ਪਰੇ ਸੁੱਟ ਦਿੱਤਾ ਤੇ ਬੋਲੇ, ਮੈਂ ਗਲਤੀ ਕੀਤੀ ਜੋ ਪਰਮਾਤਮਾ ਤੇ ਭਰੋਸਾ ਕੀਤੇ ਬਿਨਾਂ ਇਸ ਸੋਟੀ ਤੇ ਭਰੋਸਾ ਕੀਤਾ। ਬਾਬਾ ਜੀ ਨੂੰ ਪੰਜਾਬੀ ਸਾਹਿਤ ਦਾ ਮੋਢੀ ਕਿਹਾ ਜਾਂਦਾ। ਸ਼ੁਰੂ ਹੋਈ ਉਹਨਾਂ ਤੋਂ ਪੰਜਾਬੀ ਸਾਹਿਤ, ਬਾਬਾ ਜੀ ਤੋਂ, ਬਾਬਾ ਸ਼ੇਖ ਫਰੀਦ ਜੀ ਤੋਂ। ਬਾਬਾ ਫਰੀਦ ਜੀ ਨੂੰ ਸੂਫੀ ਕਵਿਤਾ ਅਤੇ ਪੰਜਾਬੀ ਕਵਿਤਾ ਦੋਹਾਂ ਦੇ ਪਿਤਾਮਾ, ਮਤਲਬ ਦਾਦਾ, ਦਾਦਾ ਤੋਂ ਵੀ ਦਾਦਾ, ਪੜਦਾਦਾ, ਪਿਤਾਮਾ ਮੰਨਿਆ ਜਾਂਦਾ ਹੈ। ਆਪਣੇ ਸ਼ਲੋਕਾਂ ਵਿੱਚ ਉਹਨਾਂ ਨੇ ਉਪਦੇਸ਼ ਦਿੱਤਾ, ਸਭ ਨਾਲ ਪਿਆਰ ਕਰੋ, ਸਬਰ ਵਾਲੀ ਜ਼ਿੰਦਗੀ ਗੁਜ਼ਾਰੋ, ਪਰਮਾਤਮਾ ਦੀ ਬੰਦਗੀ ਕਰੋ। ਇਸ ਤਰ੍ਹਾਂ ਉਹ ਹਰ ਇੱਕ ਇਸ ਤਰ੍ਹਾਂ ਉਹ ਇੱਕ ਮਹੱਤਵਪੂਰਨ ਤੇ ਉੱਘੇ, ਮਤਲਬ ਫੇਮਸ ਕਵੀ ਸਨ। ਬਾਬਾ ਜੀ ਦਾ ਦੇਹਾਂਤ ਬਾਰਾਂ ਸੌ ਛਿਆਹਠ ਈਸਵੀ ਵਿੱਚ ਹੋਇਆ। ਸਿੱਖਿਆ ਕੀ ਮਿਲਦੀ ਹੈ? ਇਸ ਪਾਠ ਵਿੱਚ ਸਾਦਾ ਜੀਵਨ ਬਤੀਤ ਕਰਨ ਤੇ ਬੁਰਾਈਆਂ ਤੋਂ ਦੂਰ ਰਹਿਣ ਦੀ ਸਿੱਖਿਆ ਦਿੱਤੀ ਗਈ ਹੈ। ਹੁਣ ਆਪਣਾ ਫਸਟ ਕੁਐਸਚਨ ਹੈ, ਬਾਬਾ ਜੀ ਨੇ ਕੈਂਚੀ ਕਿਉਂ ਨਹੀਂ ਲਈ? ਕਿਉਂਕਿ ਕੈਂਚੀ ਤੋੜਦੀ ਹੈ, ਕੈਂਚੀ ਤੋੜਦੀ ਹੈ, ਕੈਂਚੀ ਕੱਟਦੀ ਹੈ। ਇਸ ਕਰਕੇ ਉਹਨਾਂ ਨੇ ਕੈਂਚੀ ਨਹੀਂ ਲਈ, ਕਿਉਂਕਿ ਕੈਂਚੀ ਤੋੜਦੀ ਤੇ ਕੱਟਦੀ ਹੈ। ਉਹਨਾਂ ਕੋਲ ਕੀ ਧਨ ਸੀ? ਕੀ ਧਨ ਸੀ ਉਹਨਾਂ ਦੇ ਕੋਲ? ਕੱਚਾ ਕੋਠਾ, ਜੁਆਰ ਦੀ ਰੋਟੀ, ਉਬਲੇ ਹੋਏ ਛੋਲੇ ਤੇ ਸਧਾਰਨ ਕੰਬਲੀ। ਇਹ ਚੀਜ਼ਾਂ ਹੀ ਉਹਨਾਂ ਦੇ ਟੋਟਲ ਉਹਨਾਂ ਦੀ ਪ੍ਰੋਪਰਟੀ, ਜਿਹੜਾ ਉਹਨਾਂ ਦੇ ਕੋਲ ਸਮਾਨ ਸੀ। ਬਾਬਾ ਫਰੀਦ ਜੀ ਨੇ ਆਪਣੇ ਸ਼ਲੋਕਾਂ ਵਿੱਚ ਕੀ ਉਪਦੇਸ਼ ਦਿੱਤਾ? ਸਭ ਦੇ ਨਾਲ ਪਿਆਰ ਕਰੋ, ਸਬਰ ਵਾਲੀ ਜ਼ਿੰਦਗੀ ਗੁਜ਼ਾਰੋ, ਪਰਮਾਤਮਾ ਦੀ ਬੰਦਗੀ ਕਰੋ। ਬਾਬਾ ਜੀ ਦਾ ਦੇਹਾਂਤ ਕਦੋਂ ਹੋਇਆ? ਬਾਬਾ ਜੀ ਦਾ ਦੇਹਾਂਤ ਬਾਰਾਂ ਸੌ ਛਿਆਹਠ ਈਸਵੀ ਵਿੱਚ ਹੋਇਆ। ਔਰਲ ਕੁਐਸਚਨ ਤੁਹਾਡੇ ਸਾਰੇ ਕੰਪਲੀਟ ਹੋ ਗਏ। ਨੈਕਸਟ ਹੈ ਸ਼ੁੱਧ ਉਚਾਰਨ। ਸ਼ੇਖ ਜਮਾਲੂਦੀਨ, ਨਾਮੀਰੁਦੀਨ, ਨਿਜ਼ਾਮਉদ্দিਨ, ਨਜ਼ੀਰ ਅਹਿਮਦ, ਕਰਸੂਮ, ਮਹਿਮੂਦ, ਔਲੀਆ, ਆਸ਼ੀਰਵਾਦ, ਗਿਰੀਵਾਨ, ਹਜ਼ੂਰਬਾ, ਸੈਯਦ, ਕੁਤਬੁਦੀਨ, ਲਤੀਫ, ਬਹਾਉਦੀਨ, ਬਖਤਿਆਰ ਕਾਕੀ, ਅੰਧਿਆਰੀ। ਹੁਣ ਆਪਾਂ ਕਰਾਂਗੇ ਬਹੁ ਵਿਕਲਪੀ ਪ੍ਰਸ਼ਨ ਐਮ ਸੀ ਕਿਊਜ਼। ਉਸ ਪਿੰਡ ਦਾ ਕੀ ਨਾਂ ਹੈ ਜਿੱਥੇ ਬਾਬਾ ਜੀ ਦਾ ਜਨਮ ਹੋਇਆ? ਕਰੈਕਟ ਆਪਸ਼ਨ ਕੀ ਹੈ? ਕੋਠੀਵਾਲ। ਸ਼ੇਖ ਜਮਾਲੁਦੀਨ ਬਾਬਾ ਫਰੀਦ ਜੀ ਦੇ ਕੀ ਲੱਗਦੇ ਸਨ? ਪਿਤਾ। ਦਿੱਲੀ ਦੇ ਬਾਦਸ਼ਾਹ ਦੀ ਧੀ ਦਾ ਕੀ ਨਾਂ ਸੀ ਜਿਸ ਦਾ ਵਿਆਹ ਸ਼ੇਖ ਫਰੀਦ ਜੀ ਨਾਲ ਹੋਇਆ? ਹਜ਼ੂਰਬਾ। ਜਦੋਂ ਫਰੀਦ ਜੀ ਦੇ ਮਾਤਾ ਪਿਤਾ ਹਜ ਕਰਨ ਲਈ ਮੱਕੇ ਗਏ ਤਦ ਫਰੀਦ ਜੀ ਨੇ ਪਿੱਛੋਂ ਕਿਸ ਦੇ ਦਰਸ਼ਨ ਕੀਤੇ? ਹਜ਼ਰਤ ਅਬਦੁਲ ਕਾਦਰ ਜਿਲਾਨੀ। ਕੁਤਬੁਦੀਨ ਨੇ ਆਪਣੀ ਗੱਦੀ ਬਾਬਾ ਫਰੀਦ ਜੀ ਨੂੰ ਕਦੋਂ ਸੌਂਪੀ? ਬਾਰਾਂ ਸੌ ਪੈਂਤੀ ਈਸਵੀ ਵਿੱਚ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਬਾ ਫਰੀਦ ਜੀ ਦੇ ਕਿੰਨੇ ਸ਼ਲੋਕ ਹਨ? ਇੱਕ ਸੌ ਬਾਰਾਂ। ਕਿੰਨੇ ਸ਼ਲੋਕ ਹਨ? ਇੱਕ ਸੌ ਬਾਰਾਂ। ਹੁਣ ਆਪਣੇ ਆਗੇ ਵਨ ਮਾਰਕ ਕੁਐਸਚਨ ਆਨਸਰ। ਬਾਬਾ ਫਰੀਦ ਜੀ ਦਾ ਜਨਮ ਕਿੱਥੇ ਹੋਇਆ? ਮੁਲਤਾਨ ਦੇ ਇੱਕ ਪਿੰਡ ਕੋਠੀਵਾਲ ਵਿੱਚ। ਬਾਬਾ ਫਰੀਦ ਜੀ ਦੇ ਪਿਤਾ ਜੀ ਦਾ ਕੀ ਨਾਂ ਸੀ? ਸ਼ੇਖ ਜਮਾਲੁਦੀਨ। ਹਜ ਤੇ ਜਾਣ ਸਮੇਂ ਬਾਬਾ ਜੀ ਨੇ ਕਿਸ ਦੇ ਦਰਸ਼ਨ ਕੀਤੇ? ਹਜ਼ਰਤ ਅਬਦੁਲ ਕਾਦਰ ਜਿਲਾਨੀ ਦੇ। ਬਾਬਾ ਫਰੀਦ ਜੀ ਨੇ ਕਿੱਥੇ ਕਿੱਥੇ ਤਪੱਸਿਆ ਕੀਤੀ? ਦਿੱਲੀ, ਹਾਂਸੀ, ਹਿਸਾਰ ਦੇ ਵਿੱਚ। ਅੱਜ ਤੁਹਾਡੇ ਬਾਬਾ ਫਰੀਦ ਜੀ ਦੇ ਕਿੰਨੇ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ? ਇੱਕ ਸੌ ਬਾਰਾਂ। ਲੌਂਗ ਕੁਐਸਚਨ ਐਂਡ ਵਿੱਚ ਕਰਾਂਗੇ। ਬਾਬਾ ਫਰੀਦ ਜੀ ਦੀ ਸਾਦੀ ਰਹਿਣੀ ਬਹਿਣੀ ਫਿਲਅਪਸ ਕਰਾਂਗੇ ਪਹਿਲੇ। ਵੇਖ ਕੇ ਡੈਸ਼ ਬਹੁਤ ਪ੍ਰਸੰਨ ਹੋਏ ਕੁਤਬੁਦੀਨ। ਦਿੱਲੀ ਪਿੱਛੋਂ ਆਪ ਜੀ ਨੇ ਹਾਸੀ ਹਿਸਾਰ ਵਿੱਚ ਤਪੱਸਿਆ ਕੀਤੀ। ਸੋਲਾਂ ਸਾਲ ਦੀ ਉਮਰ ਵਿੱਚ ਫਰੀਦ ਜੀ ਦੇ ਮਾਤਾ ਪਿਤਾ ਨੇ ਉਹਨਾਂ ਨੂੰ ਸੂਫੀ ਖਵਾਜਾ ਗਰੀਬ ਨਿਵਾਜ਼ ਜੀ ਦੇ ਦਰਸ਼ਨ ਲਈ ਭੇਜਿਆ। ਬਾਬਾ ਫਰੀਦ ਜੀ ਸੂਫੀ ਸੰਤ ਸਨ। ਬਾਬਾ ਜੀ ਨੂੰ ਪੰਜਾਬੀ ਸੂਫੀ ਸਾਹਿਤ ਦਾ ਮੋਢੀ ਕਿਹਾ ਜਾਂਦਾ ਹੈ। ਵਾਕਾਂ ਵਿੱਚ ਵਰਤੋਂ, ਇਹ ਤੁਸੀਂ ਉਪਦੇਸ਼, ਉਹਨਾਂ ਨੇ ਸਾਨੂੰ ਹਮੇਸ਼ਾ ਚੰਗੇ ਕੰਮ ਕਰਨ ਦਾ ਉਪਦੇਸ਼ ਦਿੱਤਾ। ਤਿਆਗ, ਸਾਨੂੰ ਆਪਣਾ ਜ਼ਿੰਦਗੀ ਵਿੱਚ ਤਿਆਗ ਕਰਨਾ ਚਾਹੀਦਾ ਹੈ। ਤਿਆਗ ਕਰਨਾ ਇੱਕ ਮਹਾਨ ਕੰਮ ਹੈ। ਖਾਨਦਾਨ, ਉਹ ਇੱਕ ਚੰਗੇ ਖਾਨਦਾਨ ਨਾਲ ਸੰਬੰਧ ਰੱਖਦੇ ਸਨ। ਆਸ਼ੀਰਵਾਦ, ਵੱਡਿਆਂ ਦਾ ਆਸ਼ੀਰਵਾਦ ਹਾਸਿਲ ਕਰਨਾ ਚਾਹੀਦਾ ਹੈ। ਤਪੱਸਿਆ, ਬਾਬਾ ਜੀ ਨੇ ਬਹੁਤ ਤਪੱਸਿਆ ਕੀਤੀ। ਰਹਿਣੀ ਬਹਿਣੀ, ਉਹਨਾਂ ਦੀ ਰਹਿਣੀ ਬਹਿਣੀ ਸਾਦੀ ਸੀ। ਕਰਾਮਾਤ, ਬਾਬਾ ਜੀ ਕਰਾਮਾਤ ਵਿੱਚ ਵਿਸ਼ਵਾਸ ਨਹੀਂ ਰੱਖਦੇ ਸਨ। ਤੂਫਾਨ, ਰਸਤੇ ਵਿੱਚ ਇੱਕ ਤੂਫਾਨ ਆ ਗਿਆ। ਪਰਮਾਤਮਾ, ਸਾਨੂੰ ਸਦਾ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਚਾਹੀਦਾ ਹੈ। ਹੁਣ ਆ ਗਏ ਆਪਣੇ ਇੱਕ ਸ਼ਬਦ। ਜਿਸ ਦਾ ਉੱਚਾ ਖਾਨਦਾਨ ਹੋਵੇ ਖਾਨਦਾਨੀ, ਤਪੱਸਿਆ ਕਰਨ ਵਾਲਾ ਤਪਸਵੀ, ਕਰਾਮਾਤ ਕਰਨ ਵਾਲਾ ਕਰਾਮਾਤੀ, ਉਪਦੇਸ਼ ਦੇਣ ਵਾਲਾ ਉਪਦੇਸ਼ਕ, ਜਿਹੜਾ ਸੂਫੀ ਮਤ ਦੇ ਵਿਚਾਰ ਵਿੱਚ ਵਿਸ਼ਵਾਸ ਰੱਖਦਾ ਹੋਵੇ ਸੂਫੀ।
ਹਾਂਜੀ, ਤੁਹਾਡੇ ਕੁਐਸਚਨ ਆਨਸਰ ਸਾਰੇ ਹੋ ਗਏ। ਹੁਣ ਆਪਾਂ ਕਰਾਂਗੇ ਲੌਂਗ ਕੁਐਸਚਨਸ। ਹਾਂਜੀ, ਹੁਣ ਆਪਣੀਆਂ ਲੌਂਗ ਕੁਐਸਚਨਸ। ਫਸਟ ਕੁਐਸਚਨ ਹੈ, ਕਰਾਮਾਤ ਵੱਡੀ ਕਿ ਮੁਲਾਕਾਤ? ਬਾਬਾ ਫਰੀਦ ਜੀ ਦੇ ਇਸ ਬਾਰੇ ਕੀ ਵਿਚਾਰ ਸਨ? ਬਾਬਾ ਫਰੀਦ ਜੀ ਮੁਲਾਕਾਤ ਨੂੰ ਵੱਡੀ ਮੰਨਦੇ ਸਨ। ਬਾਬਾ ਜੀ ਪਖੰਡੀ ਜੀਵਨ ਬਾਰੇ ਕੀ ਲਿਖਦੇ ਹਨ? ਵਿਸਤਾਰ ਸਹਿਤ ਦੱਸੋ। ਬਾਬਾ ਜੀ ਲਿਖਦੇ ਹਨ ਕਿ ਪਖੰਡ ਨਾਲ ਭਰਪੂਰ ਜੀਵਨ ਬਤੀਤ ਨਹੀਂ ਕਰਨਾ ਚਾਹੀਦਾ, ਸਗੋਂ ਸਾਦਾ ਜੀਵਨ ਬਤੀਤ ਕਰਨਾ ਚਾਹੀਦਾ ਹੈ। ਉਹਨਾਂ ਨੇ ਲਿਖਿਆ ਹੈ, ਫਰੀਦਾ ਕੰਨ ਮੁਸਲਾ ਸੂਫ ਗਲ, ਦਿਲ ਕਾਤੀ ਗੁੜਵਾਤ, ਬਾਹਰ ਦਿਸੇ ਚਾਨਣਾ ਦਿਲ ਅੰਧਿਆਰੀ ਰਾਤ। ਬਾਬਾ ਜੀ ਨੇ ਆਪਣੇ ਸ਼ਲੋਕਾਂ ਵਿੱਚ ਕੀ ਉਪਦੇਸ਼ ਦਿੱਤਾ ਹੈ? ਬਾਬਾ ਜੀ ਨੇ ਦੱਸਿਆ ਹੈ ਕਿ ਪਰਮਾਤਮਾ ਇੱਕ ਹੈ, ਉਸ ਨੂੰ ਪਾਉਣ ਲਈ ਚੰਗੇ ਕਰਮ ਕਰਨੇ ਚਾਹੀਦੇ ਹਨ। ਦੂਜਿਆਂ ਦੇ ਔਗਣਾਂ ਨੂੰ ਲੱਭਣ ਤੋਂ ਪਹਿਲਾਂ ਆਪਣੇ ਔਗਣਾਂ ਨੂੰ ਦੇਖਣਾ ਚਾਹੀਦਾ ਹੈ। ਬਾਬਾ ਫਰੀਦ ਜੀ ਦੇ ਜੀਵਨ ਤੇ ਚਾਨਣਾ ਪਾਓ। ਬਾਬਾ ਫਰੀਦ ਜੀ ਦਾ ਜੀਵਨ ਸਬਰ, ਸੰਤੋਖ ਤੇ ਗਰੀਬੀ ਵਾਲਾ ਸੀ। ਕੱਚਾ ਕੋਠਾ, ਜਵਾਰ ਦੀ ਰੋਟੀ, ਉਬਲੇ ਹੋਏ ਛੋਲੇ ਤੇ ਸਧਾਰਨ ਕੰਬਲੀ ਉਹਨਾਂ ਦਾ ਧਨ ਸੀ। ਬਾਬਾ ਜੀ ਦਾ ਸੁਭਾਅ ਬਹੁਤ ਹੀ ਮਿੱਠਾ ਸੀ, ਜਿਸ ਕਰਕੇ ਆਪ ਨੂੰ ਸ਼ੱਕਰਗੰਜ ਵੀ ਕਿਹਾ ਜਾਂਦਾ ਸੀ। ਬਾਬਾ ਜੀ ਹਰ ਧਰਮ ਦੇ ਲੋਕਾਂ ਨਾਲ ਪਿਆਰ ਕਰਦੇ ਸਨ, ਕਿਉਂਕਿ ਉਹ ਹਰ ਵਿਅਕਤੀ ਨੂੰ ਪਰਮਾਤਮਾ ਦੀ ਸੰਤਾਨ ਮੰਨਦੇ ਸਨ। ਬਾਬਾ ਜੀ ਸਾਦਾ ਜੀਵਨ ਬਤੀਤ ਕਰਦੇ ਸਨ ਅਤੇ ਬੁਰਾਈਆਂ ਤੋਂ ਦੂਰ ਰਹਿਣ ਦੀ ਸਿੱਖਿਆ ਦਿੰਦੇ ਹਨ। ਬਾਬਾ ਫਰੀਦ ਜੀ ਨੇ ਆਪਣੇ ਸੇਵਕ ਵੱਲੋਂ ਦਿੱਤੀ ਕੈਂਚੀ ਨੂੰ ਪ੍ਰਵਾਨ ਕਿਉਂ ਨਹੀਂ ਕੀਤਾ? ਬਾਬਾ ਜੀ ਨੇ ਸੇਵਕ ਦੀ ਕੈਂਚੀ ਨੂੰ ਇਸ ਲਈ ਪ੍ਰਵਾਨ ਨਹੀਂ ਕੀਤਾ ਕਿਉਂਕਿ ਕੈਂਚੀ ਕੱਟਦੀ ਹੈ, ਇਹ ਹੋਰਾਂ ਨੂੰ ਤੋੜਨ ਦਾ ਕੰਮ ਕਰਦੀ ਹੈ। ਇਸ ਦਾ ਕੰਮ ਚੰਗਾ ਨਹੀਂ, ਕਿਉਂਕਿ ਉਹ ਤਾਂ ਦੁਨੀਆ ਨੂੰ ਆਪਸ ਵਿੱਚ ਜੁੜਨ ਦਾ ਉਪਦੇਸ਼ ਦੇਣ ਆਏ ਸਨ।